ਬਾਅਦ ਦੇ ਵਿੱਚ ਭਿਆਨਕ ਸੜਕ ਹਾਦਸਾ, ਦੋ ਗੱਡੀਆਂ ਦੀ ਟੱਕਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ, ਦੋ ਗੰਭੀਰ ਜ਼ਖਮੀਆਂ ਦਾ ਚੱਲ ਰਿਹਾ ਇਲਾਜ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਗੁਰਪ੍ਰੀਤ ਸਿੰਘ ਹਰੀ ਨੌ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਪੰਜਾਬ ਪੁਲਿਸ ਨੇ ਡੇਟਿੰਗ ਐਪ tinder ਤੋਂ ਜਾਣਕਾਰੀ ਮੰਗੀ ਹੈ। amritpal singh ਦੇ ਨਾਲ ਜੁੜੇ ਸ਼ੱਕੀ ਖਾਤੇ ਦੀ ਡਿਟੇਲ ਮੰਗੀ ਗਈ ਹੈ। tinder ਤੇ ਅੰਮ੍ਰਿਤ ਸੰਧੂ ਨਾਂ ਦਾ ਦਰਅਸਲ ਅਕਾਊਂਟ ਬਣਿਆ ਹੈ। ਅੰਮ੍ਰਿਤ ਸੰਧੂ ਵਾਲਾ tinder ਅਕਾਊਂਟ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਣ ਦਾ ਸ਼ੱਕ ਹੈ। ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਹੁਣ ਤੱਕ ਦੀ ਪੂਰੀ ਜਾਣਕਾਰੀ ਮੰਗੀ ਗਈ ਹੈ। ਸਬਸਕ੍ਰਾਈਬਰ ਡਿਟੇਲ, ਨਾਮ, ਜਨਮ ਮਿਤੀ, ਫੋਨ ਨੰਬਰ, ਲੋਕੇਸ਼ਨ ਦੀ ਜਾਣਕਾਰੀ ਤੇ ਆਈਪੀ ਐਡਰੈਸ ਦੀ ਡਿਟੇਲ ਵੀ ਮੰਗੀ ਗਈ ਹੈ। faridkot ਦੇ ਦਰਅਸਲ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ gurpreet singh hari nau ਦਾ ਕਤਲ ਹੋਇਆ ਸੀ। ਕਤਲਕਾਂਡ ਦੇ ਵਿੱਚ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਵੀ ਨਾਮਜ਼ਦ ਕੀਤਾ ਹੋਇਆ ਹੈ। ਤਾਂ ਇਸ ਦੇ ਵਿਚਾਲੇ ਅੰਮ੍ਰਿਤਪਾਲ ਜੋ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵੀ ਹੈ, ਇਸ ਦੇ ਵਿਚਾਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਹਾਲਾਂਕਿ ਉਸ ਦੇ ਬਾਕੀ ਸਾਥੀ ਜੋ ਕਿ ਪੰਜਾਬ ਲਿਆਂਦੇ ਗਏ, ਪਰ ਉਸ ਤੇ ਐਨਐਸਏ ਮੁੜ ਤੋਂ ਵਾਧਾ ਕੀਤਾ ਗਿਆ ਇੱਕ ਸਾਲ ਦਾ, ਤੇ ਉਸ ਦੇ ਤਹਿਤ ਐਨਐਸਏ ਦੇ ਤਹਿਤ ਹੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤੇ ਇਸ ਦੇ ਵਿਚਾਲੇ gurpreet singh hari nau ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਡੇਟਿੰਗ ਐਪ tinder ਤੋਂ ਜਾਣਕਾਰੀ ਮੰਗੀ ਹੈ। amritpal singh ਦੇ ਨਾਲ ਜੁੜੇ ਸ਼ੱਕੀ ਖਾਤੇ ਦੀ ਡਿਟੇਲ ਮੰਗੀ ਹੈ, ਕਿਉਂਕਿ tinder ਤੇ ਅੰਮ੍ਰਿਤ ਸੰਧੂ ਨਾਂ ਦਾ ਅਕਾਊਂਟ ਬਣਿਆ ਹੋਇਆ, ਕਿਉਂਕਿ ਅੰਮ੍ਰਿਤ ਅੰਮ੍ਰਿਤਪਾਲ ਪੂਰਾ ਨਾਮ ਹੈ ਅੰਮ੍ਰਿਤਪਾਲ ਦਾ, ਤੇ ਇਸ ਦੇ ਵਿਚਾਲੇ ਅੰਮ੍ਰਿਤ ਸੰਧੂ ਨਾਂ ਦਾ ਇਹ ਅਕਾਊਂਟ ਬਣਿਆ ਹੋਇਆ। ਅੰਮ੍ਰਿਤ ਸੰਧੂ ਵਾਲਾ tinder ਅਕਾਊਂਟ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਣ ਦਾ ਜੋ ਕਿ ਸ਼ੱਕ ਹੈ। ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਹੁਣ ਤੱਕ ਦੀ ਪੂਰੀ ਜਾਣਕਾਰੀ ਮੰਗੀ। ਇਸ ਦੇ ਵਿੱਚ ਸਬਸਕ੍ਰਾਈਬਰ ਡਿਟੇਲ, ਨਾਮ, ਜਨਮ ਮਿਤੀ, ਫੋਨ ਨੰਬਰ, ਲੋਕੇਸ਼ਨ ਦੀ ਜਾਣਕਾਰੀ, ਇਸ ਤੋਂ ਇਲਾਵਾ ਆਈਪੀ ਐਡਰੈਸ ਦੀ ਡਿਟੇਲ ਵੀ ਮੰਗੀ ਗਈ ਹੈ। ਤੁਹਾਨੂੰ ਦੱਸਦੇ ਪੂਰੇ ਕੇਸ ਦੀ ਗੱਲ ਕੀਤੀ ਜਾਵੇ ਤਾਂ faridkot ਦੇ ਵਿੱਚ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ gurpreet singh hari nau ਦਾ ਕਤਲ ਹੋਇਆ ਸੀ ਤੇ ਕਤਲਕਾਂਡ ਦੇ ਵਿੱਚ ਹੀ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਵੀ ਨਾਮਜ਼ਦ ਕੀਤਾ ਹੋਇਆ ਹੈ। ਤਾਂ gurpreet singh hari nau ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ ਇਸ ਕੇਸ ਦੇ ਵਿੱਚ ਅੰਮ੍ਰਿਤਪਾਲ ਨੂੰ ਵੀ ਨਾਮਜ਼ਦ ਕੀਤਾ ਗਿਆ ਸੀਗਾ, ਜੋ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਐਨਐਸਏ ਦੇ ਤਹਿਤ ਲਗਾਤਾਰ ਤੀਜੀ ਵਾਰ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ। ਹਾਲਾਂਕਿ ਅੰਮ੍ਰਿਤਪਾਲ ਦੇ ਬਾਕੀ ਸਾਥੀ ਜੋ ਕਿ ਪੰਜਾਬ ਲਿਆਂਦੇ ਗਏ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਅੰਮ੍ਰਿਤਪਾਲ ਅਜੇ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੀ ਬੰਦ ਹੈ। ਤੇ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, gurpreet singh hari nau ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਡੇਟਿੰਗ ਐਪ tinder ਤੋਂ ਜਾਣਕਾਰੀ ਮੰਗੀ ਹੈ। ਤਾਂ ਸਿੱਧਾ ਰੁਖ ਕਰਾਂਗੇ faridkot ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਦੇਵਾਨੰਦ ਲਾਈਵ ਜੁੜ ਚੁੱਕੇ ਨੇ। ਆ ਦੇਵਾਨੰਦ ਦੇ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਉੱਥੇ gurpreet singh hari nau ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਡੇਟਿੰਗ ਐਪ tinder ਤੋਂ ਜਾਣਕਾਰੀ ਮੰਗੀ ਹੈ।
ਹਾਂ ਬਿਲਕੁਲ ਪ੍ਰਵਿੰਦਰ, ਕਿਉਂਕਿ ਜਿਹੜੀ ਇਹ ਜਾਣਕਾਰੀ ਹੈ, ਕਿਉਂਕਿ ਡਿਜੀਟਲ ਜਾਣਕਾਰੀ ਹੈ, ਲਗਾਤਾਰ ਪੁਲਿਸ ਮੰਗ ਰਹੀ ਹੈ। ਇਸ ਤੋਂ ਪਹਿਲਾਂ ਭਾਈ amritpal singh ਦਾ ਜਿਹੜਾ ਚਲਾਨ ਹੈ ਫਰੀਦਕੋਟ ਦੀ ਅਦਾਲਤ ਵਿੱਚ ਦਿੱਤਾ ਗਿਆ ਸੀ। ਸਾਡੇ ਡੀਐਸਪੀ ਕੋਟਕਪੂਰਾ ਜਤਿੰਦਰ ਸਿੰਘ ਨੇ ਸਰ, tinder ਐਪ ਤੋਂ ਕੋਈ ਜਾਣਕਾਰੀ ਜਿਹੜੀ ਮੰਗੀ ਗਈ ਹੈ?
ਇਹ ਸਾਡੇ ਜਿਹੜਾ gurpreet harinau ਵਾਲਾ ਮਰਡਰ ਕੇਸ ਸੀਗਾ, ਜਿਸ ਵਿੱਚ amritpal singh ਜੀ ਨੂੰ ਬਤੌਰ ਦੋਸ਼ੀ ਨਾਮਜ਼ਦ ਕੀਤਾ ਗਿਆ ਹੋਇਆ। ਉਹਦੇ ਵਿੱਚ ਸਾਨੂੰ ਕੁਝ ਡਿਜੀਟਲ ਐਵੀਡੈਂਸ ਮਿਲੀਆਂ ਨੇ, ਜਿਹਦੀ ਜਿਹੜੀ ਅਥੈਂਟਿਸਿਟੀ ਸੰਬੰਧੀ ਇਨਫੋਰਮੇਸ਼ਨ tinder ਸਮੇਤ ਜਿਹੜੇ ਹੋਰ ਸੋਸ਼ਲ ਪਲੇਟਫਾਰਮ ਤੋਂ ਮੰਗੀ ਗਈ ਹੈ। ਉਹ ਜਿਸ ਤਰ੍ਹਾਂ ਹੀ ਸਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਆਏਗੀ, ਉਹ ਅਸੀਂ ਉਸ ਸੰਬੰਧੀ ਸ਼ੇਅਰ ਕਰ ਲਵਾਂਗੇ।
ਬਿਲਕੁਲ, ਕਿ ਜਿਸ ਤਰ੍ਹਾਂ ਡੀਐਸਪੀ ਜਤਿੰਦਰ ਸਿੰਘ ਕੋਟਕਪੂਰਾ ਕਹਿ ਰਹੇ ਨੇ ਕਿ ਅਸੀਂ tinder ਐਪ ਦੀ ਜਿਹੜੀ ਕਿ ਜਾਣਕਾਰੀ ਡਿਜੀਟਲ ਦੀ ਮੰਗੀ ਹੈ, ਉਹਦੇ ਬਾਰੇ ਜਾਣਕਾਰੀ ਹਾਸਲ ਕਰ ਰਹੇ, ਕਿਉਂਕਿ ਪਿਛਲੇ ਦਿਨੀ ਦੱਸੀ ਕਿ ਚਲਾਨ ਹੈ ਜਿਹੜਾ ਫਰੀਦਕੋਟ ਕੋਰਟ ਵਿੱਚ ਹੀ ਪੇਸ਼ ਕਰ ਦਿੱਤਾ ਗਿਆ ਸੀ ਪ੍ਰਵਿੰਦਰ। ਤਾਂ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਗੁਰਪ੍ਰੀਤ ਸਿੰਘ ਹਰੀ ਨੌ ਦਾ ਜਿਹੜਾ ਕਤਲ ਕੀਤਾ ਗਿਆ ਸੀ, ਤਾਂ ਇਹਦੇ ਵਿੱਚ ਜਿਹੜੇ ਸੰਸਦ ਖਡੂਰ ਸਾਹਿਬ ਵਿੱਚ ਬੰਦ ਨੇ ਭਾਈ amritpal singh, ਉਹਨਾਂ ਦਾ ਨਾਮ ਵੀ ਨਾਮਜ਼ਦ ਆ। ਤਾਂ ਹੁਣ ਜਿਹੜੇ ਅਕਾਊਂਟ ਆ ਜਿਹੜੇ ਉਹ ਖੰਗਾਲੇ ਜਾ ਰਹੇ ਨੇ, ਇਸ ਕਰਕੇ ਪੁਲਿਸ ਨੇ ਕਹਿਣਾ ਕਿ ਅਸੀਂ ਜਿਹੜਾ ਚਲਾਨ ਦਿੱਤਾ, ਉਸ ਤੋਂ ਬਾਅਦ ਜਿਹੜੇ ਡਿਜੀਟਲ ਅਕਾਊਂਟ ਨੇ ਉਹਨਾਂ ਤੋਂ ਜਿਹੜੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਕਿ ਆਖਰਕਾਰ ਇਹਦੇ ਅਕਾਊਂਟ ਆ ਜਿਹੜੇ ਕਿਹਦੇ ਕਿਹਦੇ ਨਾਲ ਜਿਹੜੇ ਅਕਾਊਂਟ ਦੇ ਸੰਬੰਧ ਨੇ।
ਦਿਵਾਨੰਦ, ਜੇਕਰ ਹੋਰ ਵਿਸਥਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕੋਗੇ ਵੀ ਜਾਣਕਾਰੀ ਲਓ ਕਿ ਆਖਰਕਾਰ ਪੁਲਿਸ ਨੂੰ ਕਿਸ ਤਰੀਕੇ ਦਾ ਖਦਸ਼ਾ ਹੈ ਕਿ tinder ਤੇ ਕੀ ਕਿਸੇ ਨਾਲ ਕੋਈ ਚੈਟ ਹੋਈ, ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਬਹੁਤ ਲੋੜੀਂਦੇ ਤੱਥ ਉਸ ਤੋਂ ਮਿਲ ਸਕਦੇ ਨੇ, ਕਿਉਂ ਇਹ ਜਾਣਕਾਰੀ ਜੋ ਕਿ ਮੰਗੀ ਗਈ ਹੈ?
ਜੀ ਹਾਂ ਬਿਲਕੁਲ, ਅਸੀਂ ਗੱਲ ਕਰਾਂਗੇ ਡਾਕਟਰ ਸਾਹਿਬ ਕਿਸ ਤਰ੍ਹਾਂ ਦੀ ਜਾਣਕਾਰੀ, ਕਿਉਂਕਿ ਕੋਈ ਚੈਟ ਹੋਈ ਹੁੰਦੀ ਹੈ ਜਾਂ ਜਿਸ ਤਰ੍ਹਾਂ ਤੁਸੀਂ ਚਲਾਨ ਦਿੱਤਾ, ਕੋਈ ਉਸ ਤਰ੍ਹਾਂ ਦੀ ਕੋਈ ਜਾਣਕਾਰੀ ਹੋਰ ਹੀ ਕੋਈ ਹਾਸਲ ਹੋ ਸਕਦੀ, ਇਸ ਲਈ ਆਪਾਂ ਜਿਹੜੇ ਐਪ ਦੇ ਜਿਹੜੇ ਆ ਡਿਜੀਟਲ ਦਾ ਰਿਕਾਰਡ ਮੰਗਿਆ।
ਇਹ ਅਸੀਂ ਇਨਫੋਰਮੇਸ਼ਨ ਮੰਗੀ ਹੈ, ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਵੇਂ ਹੀ ਕੋਈ ਇਨਫੋਰਮੇਸ਼ਨ ਆਏਗੀ ਉਹ ਸ਼ੇਅਰ ਕਰ ਲਾਂਗੇ।
ਬਿਲਕੁਲ, ਕਿ ਉਹਨਾਂ ਨੇ ਕਹਿਣਾ ਕਿ ਅਸੀਂ ਪਾਰਟ ਆਫ the investigation ਹੈ, ਕਿਉਂਕਿ ਕੇਸ ਹੈ ਜਿਹੜਾ ਇਹ ਗੁਰਪ੍ਰੀਤ ਸਿੰਘ ਹਰੀ ਨੌ ਤੇ ਭਾਈ ਅੰਮ੍ਰਿਤਪਾਲ ਨਾਲ ਜੁੜਿਆ, ਤਾਂ ਹੋਰ ਜਾਣਕਾਰੀ ਅਸੀਂ ਜ਼ਿਆਦਾ ਨਹੀਂ ਦੱਸ ਸਕਦੇ ਇਹਦੇ ਬਾਰੇ। ਤਾਂ ਐਪ ਦੀ ਜਿਹੜੀ ਡਿਜੀਟਲ ਦੀ ਉਹਨੇ ਪਹਿਲਾਂ ਗੱਲ ਕੀਤੀ ਕਿ ਡਿਜੀਟਲ ਦਾ ਜਿਹੜਾ ਰਿਕਾਰਡ ਆ ਸੀ ਉਹ ਬਿਲਕੁਲ ਮੰਗਿਆ। ਇਹ ਗੱਲ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਦੀ ਜਾਣਕਾਰੀ ਹਾਸਲ ਕਰਨੀ ਹੈ, ਕਿਉਂਕਿ ਅੰਮ੍ਰਿਤ ਸਿੰਘ ਦੇ ਨਾਂ ਤੇ ਕੁਛ ਤਰ੍ਹਾਂ ਦਾ ਕੋਈ ਇੱਕ ਜਿਹੜਾ ਕੀ ਐਪ ਵਿੱਚ ਰਿਕਾਰਡ ਦੇਖਣ ਨੂੰ ਮਿਲਿਆ ਸੀ, ਇਸ ਕਰਕੇ ਉਹ ਵੇਖਣਾ ਚਾਹੀਦਾ ਕਿ ਵਾਰਸ ਪੰਜਾਬ ਜਥੇਬੰਦੀ ਦਾ ਨਾਲ ਇਹਦੇ ਕੀ ਸੰਬੰਧ ਨੇ, ਕਿਉਂਕਿ ਨਾਮਜ਼ਦ ਕੀਤਾ ਗਿਆ ਤਾਂ ਹੋਰ ਕੋਈ ਜਿਹੜੀ ਜਿਹੜੀ ਰਿਕਾਰਡ ਹੈ ਜਾਂ ਇਹਦੇ ਨਾਲ ਕੋਈ ਤੱਤ, ਕੋਈ ਐਵੀਡੈਂਸ ਹੈ, ਉਹ ਮਿਲ ਜਾਣ।
ਜੀ ਆ ਦਿਵਾਨੰਦ, ਇਸ ਬਾਰੇ ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦਿਓ। ਜੇਕਰ ਗੁਰਪ੍ਰੀਤ ਸਿੰਘ ਹਰੀ ਨੌ ਕਤਲਕਾਂਡ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਦਾ ਪੂਰਾ ਮਾਮਲਾ ਹੈ, ਉਸ ਤੋਂ ਬਾਅਦ ਚ ਕਿਸ ਕਿਸ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਅੰਮ੍ਰਿਤਪਾਲ ਵੀ ਕਿਉਂਕਿ ਇਸ ਕੇਸ ਦੇ ਵਿੱਚ ਨਾਮਜ਼ਦ ਹੈ, ਉਸ ਤੇ ਸਿੱਧੇ ਤੌਰ ਤੇ ਕੀ ਇਲਜ਼ਾਮ ਲੱਗੇ?
ਬਿਲਕੁਲ, ਜਿਹੜੀ ਗੱਲ ਕਰੀਏ ਤਾਂ ਪ੍ਰਵਿੰਦਰ, ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੱਤਿਆ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਦੋ ਸ਼ੂਟਰ ਨੇ ਜਿਹੜੇ ਉਹ ਇੱਥੋਂ ਇੱਥੋਂ ਜਿਹੜੀ ਫਾਇਰਿੰਗ ਕਰਕੇ ਚਲੇ ਜਾਂਦੇ ਨੇ।
ਹੂੰ
ਤਾਂ ਨਵਜੋਤ ਨਾਂ ਦਾ ਇੱਕ ਸ਼ੂਟਰ ਜਿਹੜਾ ਮੇਨ ਸੀ, ਉਹਦੇ ਨਾਲ ਇੱਕ ਵਿਅਕਤੀ ਹੋਰ ਸੀ, ਦੋ ਜਿਹੜੇ ਸ਼ੂਟਰ ਨੇ ਇੱਥੋਂ ਜਾਂਦੇ ਨੇ, ਉਸ ਤੋਂ ਬਾਅਦ ਜਾ ਕੇ ਇੱਕ ਮਰਡਰ ਹੋਰ ਥਾਂ ਤੇ ਕਰਤਾ ਜਾਂਦਾ ਹੈ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹ ਜਿਹੜੇ ਇਹ ਤਕਰੀਬਨ ਜਿਹੜੇ ਦੋਸ਼ੀ ਸਾਰੇ ਜਿਹੜੇ ਨੇ ਉਹ ਅੰਦਰ ਨੇ। ਸਿਰਫ ਗੱਲ ਕਰੀਏ ਅਰਸ਼ ਡੱਲਾ, ਜਿਹੜਾ ਕਿ ਅਰਸ਼ ਡੱਲਾ ਕੀ ਫੋਰਨ ਵਿੱਚ ਬੈਠਾ ਹੋਇਆ, ਉਹ ਨਾਮਜ਼ਦ ਹੈ ਤੇ ਭਾਈ amritpal singh ਨਾਮਜ਼ਦ ਨੇ। ਤਾਂ ਅਰਸ਼ ਡੱਲਾ ਨੂੰ ਲੈ ਕੇ ਆਉਣ ਦੀਆਂ ਤਿਆਰੀਆਂ ਭਾਵੇਂ ਪੁਲਿਸ ਕਰ ਰਹੀ ਹੈ, ਲੇਕਿਨ ਹਜੇ ਤੱਕ ਪੁਲਿਸ ਦੇ ਹੱਥ ਖਾਲੀ ਨੇ। ਸਿਰਫ ਚਲਾਨ ਪੇਸ਼ ਕਰ ਦਿੱਤਾ ਗਿਆ, ਚਲਾਨ ਵੀ faridkot ਦੀ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ, ਤਾਂ ਉਹਦੀ ਹਜੇ ਤੱਕ ਇਹਦੀ ਕੋਈ ਵਿਸਤਾਰਪੂਰਵਕ ਜਾਣਕਾਰੀ ਨਹੀਂ ਮਿਲੀ ਕਿ amritpal singh ਦਾ ਕੀ ਕੀਤਾ। ਸਿਰਫ ਚਲਾਨ ਜਿਹੜਾ ਕਿ ਉਹਦੇ ਵਿੱਚ ਦਿੱਤਾ ਗਿਆ ਕਿ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ। ਤਾਂ ਅਰਸ਼ ਡੱਲਾ ਜਿਹੜਾ ਗੈਂਗਸਟਰ ਜਿਹੜਾ ਵੀ ਬਾਹਰ ਬੈਠਾ ਹੈ, ਤਾਂ ਉਹਦੇ ਕਹਿਣ ਤੇ ਜਿਹੜਾ ਕੰਮ ਪੂਰਾ ਕੀਤਾ ਗਿਆ।
ਜੀ
ਤਾਂ ਜਿਹੜਾ ਗੱਲ ਕਰੀਏ ਤਾਂ ਹਰੀ ਗੁਰਪ੍ਰੀਤ ਸਿੰਘ ਹਰੀਨੌ ਇਹ ਬਿਲਕੁਲ ਵਾਰਸ ਜਥੇਬੰਦੀ ਨਾਲ ਬਿਲਕੁਲ ਸਿਰ ਕਟਵਾਂ ਆਗੂ ਸੀ, ਬਿਲਕੁਲ ਕੰਮ ਕਰਦਾ ਸੀ, ਤੇ ਲੇਕਿਨ ਇਹਦੇ ਪਿੱਛੇ ਕਿਸ ਤਰ੍ਹਾਂ ਦਾ ਰਾਜ ਆ, ਕਈ ਤਰ੍ਹਾਂ ਦੇ ਰਾਜ ਜਿਹੜੇ ਉਹ ਹੋਣ ਦੇ ਨਾਲ ਖੁਲਾਸਾ ਹੋ ਸਕਦੇ ਨੇ।
ਹਾਂ ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਗੁਰਪ੍ਰੀਤ ਸਿੰਘ ਹਰੀਨੌ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਦਰਅਸਲ ਪੰਜਾਬ ਪੁਲਿਸ ਨੇ ਡੇਟਿੰਗ App tinder ਤੋਂ ਜਾਣਕਾਰੀ ਮੰਗੀ ਹੈ, amritpal singh ਦੇ ਨਾਲ ਜੁੜੇ ਸ਼ੱਕੀ ਖਾਤੇ ਦੀ ਡਿਟੇਲ ਮੰਗੀ ਹੈ tinder ਤੇ, ਕਿਉਂਕਿ ਅੰਮ੍ਰਿਤ ਸੰਧੂ ਨਾਂ ਦਾ ਅਕਾਊਂਟ ਬਣਿਆ ਤੇ ਅੰਮ੍ਰਿਤ ਸੰਧੂ ਵਾਲਾ tinder ਅਕਾਊਂਟ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਣ ਦਾ ਜੋ ਕਿ ਪੁਲਿਸ ਦੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਤੇ ਇਸੇ ਕਰਕੇ ਡਿਟੇਲ ਦੀ ਮੰਗ ਕੀਤੀ ਗਈ ਹੈ। ਰੁਖ ਕਰਾਂਗੇ ਪੰਚਕੁਲਾ ਦੇ ਅਮਰਾਵਤੀ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਮੁਲਜ਼ਮ ਪਿਊਸ਼ ਪਿਪਲਾਨੀ ਨੇ ਵੀਡੀਓ ਜਾਰੀ ਕੀਤਾ। ਵੀਡੀਓ ਦੇ ਵਿੱਚ ਕਤਲ ਦੀ ਜ਼ਿੰਮੇਵਾਰੀ ਲੈ ਰਿਹਾ ਪਿਊਸ਼। ਪੁਲਿਸ ਦਾ ਦਾਅਵਾ ਹੈ ਕਿ ਪਿਊਸ਼ ਨੇ ਹੀ ਕਤਲ ਕੀਤਾ, ਇਸ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਅਜੇ ਤੱਕ ਪਿਊਸ਼ ਪਿਪਲਾਨੀ ਦੀ ਗ੍ਰਿਫਤਾਰੀ ਨਹੀਂ ਹੋ ਸਕੀ, ਜਿਸ ਦੀ ਕਿ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਤਾਂ ਪੰਚਕੁਲਾ ਦੇ ਅਮਰਾਵਤੀ ਕਤਲਕਾਂਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਮੁਲਜ਼ਮ ਪਿਊਸ਼ ਪਿਪਲਾਨੀ ਨੇ ਵੀਡੀਓ ਜਾਰੀ ਕੀਤਾ। ਵੀਡੀਓ ਦੇ ਵਿੱਚ ਉਸ ਦੇ ਵੱਲੋਂ ਕਤਲ ਦੀ ਜ਼ਿੰਮੇਵਾਰੀ ਲਈ ਜਾ ਰਹੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਪਿਊਸ਼ ਦੇ ਵੱਲੋਂ ਹੀ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਅਜੇ ਤੱਕ ਪਿਊਸ਼ ਪਿਪਲਾਨੀ ਦੀ ਗ੍ਰਿਫਤਾਰੀ ਵੀ ਨਹੀਂ ਹੋ ਸਕੀ। ਤੁਹਾਨੂੰ ਇਸ ਦੇ ਵਿਚਾਲੇ ਸੀਸੀਟੀਵੀ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਕਬੱਡੀ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਜਦੋਂ ਕਿ ਮਾਲ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਉਹ ਫਿਲਮ ਵੇਖਣ ਦੇ ਲਈ ਗਿਆ ਸੀਗਾ ਤੇ ਇਸੇ ਦੌਰਾਨ ਹੀ ਹਮਲਾਵਰ ਗੱਡੀ ਤੇ ਸਵਾਰ ਹੋ ਕੇ ਮੌਕੇ ਤੇ ਪਹੁੰਚਦੇ ਨੇ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ, ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਜਾਂਦਾ। ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਾਂ ਇਸ ਦੇ ਵਿਚਾਲੇ ਮੁਲਜ਼ਮ ਪਿਊਸ਼ ਪਿਪਲਾਨੀ ਨੇ ਇੱਕ ਵੀਡੀਓ ਜਾਰੀ ਕੀਤਾ ਤੇ ਵੀਡੀਓ ਦੇ ਵਿੱਚ ਕਤਲ ਦੀ ਵੀ ਜ਼ਿੰਮੇਵਾਰੀ ਲਈ ਹੈ, ਕਿਉਂਕਿ ਪੁਲਿਸ ਵੀ ਇਸੇ ਐਂਗਲ ਤੋਂ ਲਗਾਤਾਰ ਜਾਂਚ ਕਰ ਰਹੀ ਹੈ। ਪੁਲਿਸ ਦਾ ਦਾਅਵਾ ਹੈ ਕਿ ਪਿਊਸ਼ ਨੇ ਹੀ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
हाँ जी, राम राम सभी भाइयों को। ये जौन सा सोनू नोल्टा का मर्डर हुआ कल, ये भाई मैंने अपने आप करा है। भाई ने अपना अर्जू भाई का, इसमें अर्जू बिश्नोई भाई का साथ में सहयोग था भाई। ये भूपी राणा और के सारी बंदों को रोकता था अपने पास, इसने वहाँ भी हमारे क्राइम कराने की सोच रहा था, उनके बंदों को बाहर भेज रहा था ये, और भी कई दुश्मनों के साथ हमारे एंटी बंदों के साथ सपोर्ट कर रहा था, इस करके इसका अंजाम दिया इसको वारदात को इसकी। बाकी अर्जू भाई ने अपने अर्जू भाई बिश्नोई उस भाई ने अपने साथ मिलके हमारे भाई ने काम करवाया इसका सोनू नोल्टा का। ठीक है भाई, राम राम, जय बिलकारी। हाँ जी, राम राम सभी भाइयों को।
ਤਾਂ ਇਹ ਪਿਊਸ਼ ਪਿਪਲਾਨੀ ਮੁਲਜ਼ਮ, ਜਿਸ ਦੇ ਵੱਲੋਂ ਕਿ ਵੀਡੀਓ ਜਾਰੀ ਕੀਤਾ ਗਿਆ, ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਕਿਉਂਕਿ ਪੁਲਿਸ ਦੇ ਵੱਲੋਂ ਵੀ ਇਹੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਿਊਸ਼ ਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੀ ਗ੍ਰਿਫਤ ਤੋਂ ਅਜੇ ਤੱਕ ਬਾਹਰ ਹੈ।
हाँ जी, राम राम सभी भाइयों को। ये जो सा सोनू नोल्टा का मर्डर हुआ कल, ये भाई मैंने अपने आप कराया, भाई ने अपना अर्जू भाई का इसमें अर्जू बिश्नोई भाई का साथ में सहयोग था भाई। ये भूपी राणा और गई सारी बंदों को रोकता था अपने पास, इसने वहाँ भी हमारे क्राइम कराने की सोच रहा था, उनके बंदों को बाहर भेज रहा था ये, और भी कई दुश्मनों के साथ हमारे एंटी बंदों के साथ सपोर्ट कर रहा था, इस करके इसका अंजाम दिया इसको वारदात को इसकी। बाकी अर्जू भाई ने अपने अर्जू भाई बिश्नोई उस भाई ने अपने साथ मिलकर हमारा भाई ने काम करवाया इसका सोनू नोल्टा का। ठीक है भाई।
ਰੁਖ਼ ਕਰਾਂਗੇ ਅਗਲੀ ਖਬਰ ਦਾ। ਉੱਤਰਾਖੰਡ ਦੇ ਰੁਦਰਪ੍ਰਯਾਗ ਦੇ ਵਿੱਚ ਹਾਈਵੇ ਤੇ ਐਮਰਜੈਂਸੀ ਲੈਂਡਿੰਗ ਹੋਈ ਹੈ। ਹਾਦਸੇ ਦਾ ਲਾਈਵ ਵੀਡੀਓ ਸਾਹਮਣੇ ਆਇਆ। ਹਾਈਵੇ ਤੇ ਹੈਲੀਕਾਪਟਰ ਦੀ ਜਦੋਂ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਤਾਂ ਉਸੇ ਦੌਰਾਨ ਕਿਸੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਇਹ ਤਸਵੀਰਾਂ ਕੈਦ ਕੀਤੀਆਂ ਗਈਆਂ ਨੇ। ਕੇਦਾਰਨਾਥ ਯਾਤਰਾ ਦੇ ਫਾਟਾ ਬਡਾਸੂ ਦੇ ਨੇੜੇ ਪੂਰੀ ਲੈਂਡਿੰਗ ਹੋਈ ਹੈ। ਲੈਂਡਿੰਗ ਦੇ ਦੌਰਾਨ ਇੱਕ ਵਾਹਨ ਨੂੰ ਵੀ ਨੁਕਸਾਨ ਪਹੁੰਚਿਆ, ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਜਿਸ ਵੇਲੇ ਹਾਈਵੇ ਤੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ, ਆ ਉਸੇ ਦੌਰਾਨ ਦੀਆਂ ਤਸਵੀਰਾਂ ਜੋ ਕਿ ਕਿਸੇ ਵੱਲੋਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਗਈਆਂ ਨੇ ਕਿ ਬਿਲਕੁਲ ਐਮਰਜੈਂਸੀ ਤੇ ਬਿਲਕੁਲ ਹਾਈਵੇ ਤੇ ਜਦੋਂ ਐਮਰਜੈਂਸੀ ਲੈਂਡਿੰਗ ਹੁੰਦੀ ਹੈ, ਇੱਕ ਕਾਰ ਵੀ ਜੋ ਕਿ ਹੈਲੀਕਾਪਟਰ ਦੀ ਚਪੇਟ ਦੇ ਵਿੱਚ ਆਈ, ਉਸ ਕਾਰ ਨੂੰ ਵੀ ਨੁਕਸਾਨ ਪਹੁੰਚਿਆ। ਤਾਂ ਉੱਤਰਾਖੰਡ ਦੇ ਰੁਦਰਪ੍ਰਯਾਗ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਜਿਵੇਂ ਹਾਈਵੇ ਤੇ ਐਮਰਜੈਂਸੀ ਲੈਂਡਿੰਗ ਹੋਈ, ਇਹ ਪੂਰੀਆਂ ਤਸਵੀਰਾਂ ਕਿਸੇ ਨੇ ਆਪਣੇ ਮੋਬਾਈਲ ਦੇ ਵਿੱਚ ਕੈਦ ਕੀਤੀਆਂ ਨੇ।
आज दिनांक सात जून दो हज़ार पच्चीस को लगभग एक बजे कैस्ट्रल एविएशन कंपनी का हेलीकॉप्टर जब वो बड़ासू के अपने बेस से टेक ऑफ हो रहा था तो उसमें कुछ तकनीकी खराबी आ गई, जिसकी वजह से वो टेक ऑफ होते ही जो हमारी नेशनल हाईवे है उस पर लैंड हो गया, जिसमें लगभग जिसमें पांच यात्री थे और एक पायलट था। पायलट को इंजरी हुई है और बाकी जो पांच यात्री उसमें सवार थे वो सभी सुरक्षित हैं।
ਤਾਂ ਉੱਤਰਾਖੰਡ ਦੇ ਰੁਦਰਪ੍ਰਯਾਗ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਦੋਂ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਹੋਈ ਹਾਈਵੇ ਤੇ, ਉਸੇ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇਸ ਦੌਰਾਨ ਇੱਕ ਗੱਡੀ ਹਾਈਵੇ ਤੇ ਖੜੀ ਸੀ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਗੱਡੀ ਹੈਲੀਕਾਪਟਰ ਦੀ ਚਪੇਟ ਦੇ ਵਿੱਚ ਆਈ, ਉਸ ਨੂੰ ਨੁਕਸਾਨ ਪਹੁੰਚਿਆ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਜਿਵੇਂ ਲੈਂਡਿੰਗ ਹੁੰਦੀ ਹੈ, ਲੋਕਾਂ ਨੂੰ ਆਵਾਜ਼ ਸੁਣਾਈ ਦਿੰਦੀ ਹੈ ਹੈਲੀਕਾਪਟਰ ਦੀ ਤੇ ਲੋਕ ਵੀ ਉੱਥੇ ਵੱਡੀ ਗਿਣਤੀ ਵਿੱਚ ਪਹੁੰਚ ਜਾਂਦੇ ਨੇ। ਇਹਨਾਂ ਤਸਵੀਰਾਂ ਨੂੰ ਆਪਣੇ ਮੋਬਾਈਲ ਦੇ ਵਿੱਚ ਕੈਦ ਕੀਤਾ ਜਾਂਦਾ ਤੇ ਇਸੇ ਦੌਰਾਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਜਦੋਂ ਕਿ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਹੋਈ, ਉਹ ਵੀ ਹਾਈਵੇ ਤੇ, ਬਿਲਕੁਲ ਹਾਈਵੇ ਸੜਕ ਦੇ ਵਿਚਕਾਰ ਹੈਲੀਕਾਪਟਰ ਵੇਖਿਆ ਜਾ ਸਕਦਾ ਹੈ, ਜਿਸ ਦੇ ਪਰ ਵੀ ਘੁੰਮਦੇ ਹੋਏ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਬਿਲਕੁਲ ਕੁਝ ਸਕਿੰਟ ਪਹਿਲਾਂ ਹੀ ਇਹ ਪੂਰੀ ਲੈਂਡਿੰਗ ਹੋਈ, ਉਸ ਵੇਲੇ ਦੀਆਂ ਤਸਵੀਰਾਂ ਕਿਸੇ ਨੇ ਆਪਣੇ ਮੋਬਾਈਲ ਦੇ ਵਿੱਚ ਕੈਦ ਕੀਤੀਆਂ ਨੇ।
ਤਾਂ ਦੋ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇੱਕ ਪਾਸੇ ਬਿਲਕੁਲ ਨੇੜਿਓਂ ਉਸ ਹੈਲੀਕਾਪਟਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿਸ ਦੀ ਕਿ ਐਮਰਜੈਂਸੀ ਹਾਈਵੇ ਤੇ ਲੈਂਡਿੰਗ ਹੁੰਦੀ ਹੈ, ਤਾਂ ਦੂਜੇ ਪਾਸੇ ਉਸੇ ਵੇਲੇ ਦੀਆਂ ਤਸਵੀਰਾਂ ਜਦੋਂ ਕਿ ਅਚਾਨਕ ਐਮਰਜੈਂਸੀ ਲੈਂਡਿੰਗ ਹਾਈਵੇ ਤੇ ਹੋਈ ਤੇ ਕਿਸੇ ਵੱਲੋਂ ਇਹਨਾਂ ਤਸਵੀਰਾਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਕਿਸੇ ਤਰੀਕੇ ਦਾ ਕੋਈ ਵੀ ਜਾਨੀ ਨੁਕਸਾਨ ਇਸ ਦੌਰਾਨ ਨਹੀਂ ਹੋਇਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਗੁਰੂਗ੍ਰਾਮ ਕਲੱਬ ਬਲਾਸਟ ਮਾਮਲੇ ਦੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਐਨਆਈਏ ਦੇ ਵੱਲੋਂ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਚਾਰਜ ਸ਼ੀਟ ਦੇ ਵਿੱਚ ਗੋਲਡੀ ਬਰਾੜ ਸਮੇਤ ਪੰਜ ਲੋਕਾਂ ਦੇ ਨਾਮ ਸ਼ਾਮਲ ਕੀਤੇ ਗਏ ਨੇ। ਗੋਲਡੀ ਬਰਾੜ ਤੇ ਰਣਦੀਪ ਮਲਿਕ ਤੋਂ ਇਲਾਵਾ ਸਭ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਦਸ ਦਸੰਬਰ ਦੋ ਹਜ਼ਾਰ ਚੌਵੀ ਨੂੰ ਦੋ ਕਲੱਬਾਂ ਦੇ ਵਿੱਚ ਦਰਅਸਲ ਧਮਾਕਾ ਹੋਇਆ ਸੀ। ਗੋਲਡੀ ਬਰਾੜ, ਸਚਿਨ ਤਲਿਆਨ, ਅੰਕਿਤ ਭਾਵਿਸ਼ ਅਤੇ ਰਣਦੀਪ ਸਿੰਘ ਉਰਫ ਰਣਦੀਪ ਮਲਿਕ ਦੇ ਖਿਲਾਫ ਚਾਰਜ ਸ਼ੀਟ ਦਾਖਲ ਹੋਈ ਹੈ। ਮੁਲਜ਼ਮਾਂ ਨੂੰ ਗੁਰੂਗ੍ਰਾਮ ਦੇ ਸੈਕਟਰ ਉਨੱਤੀ ਦੇ ਵਿੱਚ ਵੇਅਰ ਹਾਊਸ ਕਲੱਬ ਅਤੇ ਹਿਊਮਨ ਕਲੱਬ ਨੂੰ ਬੰਬ ਦੇ ਨਾਲ ਉਡਾਉਣ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਪਾਇਆ ਗਿਆ। ਉਸ ਦੌਰਾਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਜਦੋਂ ਕਿ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਆ ਦੋ ਕਲੱਬਾਂ ਦੇ ਵਿੱਚ ਜ਼ਬਰਦਸਤ ਧਮਾਕਾ ਹੁੰਦਾ ਹੈ। ਦਰਅਸਲ ਪੂਰੀ ਵਾਰਦਾਤ ਦਸ ਦਸੰਬਰ ਦੋ ਹਜ਼ਾਰ ਚੌਵੀ ਦੀ ਹੈ। ਤਾਂ ਇਸੇ ਕੇਸ ਦੇ ਵਿੱਚ ਹੁਣ ਐਨਆਈਏ ਦੇ ਵੱਲੋਂ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਚਾਰਜ ਸ਼ੀਟ ਦੇ ਵਿੱਚ ਗੋਲਡੀ ਬਰਾੜ ਸਮੇਤ ਪੰਜ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ।